ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਭਾਰਤ ਵੱਲੋਂ ਆਪਰੇਸ਼ਨ ਸਿੰਦੂਰ ਦੇ ਤਹਿਤ Pakistan ਦੇ ਜਿਹੜਾ ਟਿਕਾਣੇ ਆ, ਅੱਤਵਾਦੀ ਟਿਕਾਣੇ ਆ, ਉਹਨਾਂ ਦੇ ਉੱਤੇ ਮਿਸਾਈਲਾਂ ਬਰਸਾਈਆਂ ਗਈਆਂ ਹਨ। ਦੱਸ ਦਈਏ ਕਿ ਬੀਤੀ ਰਾਤ ਦੇਰ ਰਾਤ ਭਾਰਤ ਵੱਲੋਂ Pakistan ਦੇ ਅੱਤਵਾਦੀ ਟਿਕਾਣਿਆਂ ਦੇ ਉੱਤੇ ਮਿਸਾਈਲਾਂ ਬਰਸਾਈਆਂ ਗਈਆਂ ਹਨ, ਜਿਹਦੇ ਚੱਲਦਿਆਂ 9 ਜਿਹੜੇ ਅੱਤਵਾਦੀ ਟਿਕਾਣੇ ਆ ਉਹਨਾਂ ਨੂੰ ਤਹਿਸ ਨਹਿਸ ਕੀਤਾ ਗਿਆ। ਔਰ ਦੱਸ ਦਈਏ Pakistan ਵਿੱਚ ਇਸ ਸਮੇਂ ਹੜਕੰਪ ਮਚਿਆ ਹੋਇਆ, ਬੌਖਲਾਹਟ ਹੈ। ਏਅਰ ਸਟ੍ਰਾਈਕ ਜਿਹੜੀ ਹੈ ਭਾਰਤ ਵੱਲੋਂ ਆਪਰੇਸ਼ਨ ਸਿੰਦੂਰ ਤਹਿਤ ਕੀਤੀ ਗਈ ਹੈ ਤੇ ਅੱਤਵਾਦੀ ਟਿਕਾਣੇ ਜਿਹੜੇ ਆ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਦੱਸ ਦਈਏ ਨਾਲ ਦੀ ਨਾਲ ਕਿ ਆਰਮੀ ਨੇ ਆਮ ਲੋਕਾਂ ਨੂੰ ਨਿਸ਼ਾਨਾ ਨਹੀਂ ਬਣਾਇਆ ਤੇ ਨਾ ਹੀ ਆਰਮੀ ਦੀ ਜਿਹੜੀ ਥਾਂ ਆ ਉਹਨੂੰ ਨਿਸ਼ਾਨਾ ਬਣਾਇਆ। ਇਹ ਜਿਹੜੀ ਮਿਸਾਈਲਾਂ ਬਰਸਾਈਆਂ ਗਈਆਂ ਹਨ, ਇਹ ਅੱਤਵਾਦੀ ਟਿਕਾਣਿਆਂ ਤੇ ਬਰਸਾਈਆਂ ਗਈਆਂ ਹਨ। ਦੱਸ ਦਈਏ ਇਹ 9 ਟਿਕਾਣੇ ਕਿਹੜੇ ਹਨ। ਇੱਕ ਤਾਂ ਬਹਾਵਲਪੁਰ ਹੈ, ਜਿੱਥੇ ਦੋ ਜਿਹੜੇ ਅੱਤਵਾਦੀ ਟਿਕਾਣੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਇੱਕ ਕੋਟਲੀ, ਇੱਕ ਮੁਰੀਦਕੇ, ਇੱਕ ਮੁਜ਼ੱਫਰਾਬਾਦ। ਮੁਜ਼ੱਫਰਾਬਾਦ ਨੂੰ ਅੱਜ ਬਲੈਕਆਊਟ ਕਰ ਦਿੱਤਾ ਗਿਆ। ਇੱਕ ਸਿਆਲਕੋਟ, ਇੱਕ ਗੁਲਪੁਰ, ਇੱਕ ਬਹਿੰਬਰ, ਇੱਕ ਚੱਕ ਅਮਰੂ। ਤਾਂ ਇਹਨਾਂ ਥਾਵਾਂ ਤੇ ਮਿਸਾਈਲ ਸਟ੍ਰਾਈਕ ਜਿਹੜੀ ਹੈ ਭਾਰਤ ਵੱਲੋਂ ਕੀਤੀ ਗਈ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਇਸ ਵਿੱਚ 8 ਲੋਕ ਮਰੇ ਹਨ ਤੇ 35 ਜ਼ਖਮੀ ਹੋਏ ਹਨ ਔਰ ਟਿਕਾਣਿਆਂ ਦੀ ਗਿਣਤੀ ਜਿਹੜੀ ਹੈ ਉਹ 9 ਹੈ। Pakistan ਨੇ ਇਸ ਦੀ ਪੁਸ਼ਟੀ ਕਰ ਦਿੱਤੀ ਹੈ, ਲੇਕਿਨ Pakistan ਵੱਲੋਂ ਟਿਕਾਣੇ ਘੱਟ ਦੱਸੇ ਜਾ ਰਹੇ ਆ। ਸੋ ਅੱਜ ਵੈਸੇ ਤਾਂ ਪੂਰੇ ਭਾਰਤ ਵਿੱਚ ਮੌਕ ਡਰਿਲ ਹੋਣੀ ਸੀਗੀ, ਲੇਕਿਨ ਭਾਰਤ ਦਾ ਵੱਡਾ ਐਕਸ਼ਨ, ਕਿਉਂਕਿ ਪਹਿਲਗਾਮ ਜਿਹੜਾ 22 ਤਰੀਕ ਨੂੰ Pakistan ਦੇ ਅੱਤਵਾਦੀ ਜਿਹੜੇ ਆਏ ਸਨ, ਜਿਨ੍ਹਾਂ ਨੇ ਹਮਲਾ ਕੀਤਾ ਸੀ ਆਮ ਲੋਕਾਂ ਦੇ ਉੱਤੇ, ਉਸ ਦੇ ਚੱਲਦਿਆਂ ਬਹੁਤ ਗੁੱਸਾ ਸੀ ਪੂਰੇ ਭਾਰਤ ਦੇ ਅੰਦਰ, ਮਨ ਨੂੰ ਠੇਸ ਵੀ ਲੱਗੀ ਹੋਈ ਸੀਗੀ। ਲੇਕਿਨ ਕਿਤੇ ਨਾ ਕਿਤੇ ਇਹ ਉਮੀਦ ਕੀਤੀ ਜਾ ਰਹੀ ਸੀ Pakistan ਵੱਲੋਂ ਕਿ ਹੋ ਸਕਦਾ ਹੈ ਕਿ ਉਹ ਵੀ ਦੋਸ਼ੀਆਂ ਖਿਲਾਫ ਕਾਰਵਾਈ ਕਰਨ, ਲੇਕਿਨ Pakistan ਨੇ ਆਪਣਾ ਰਵੱਈਆ ਗਲਤ ਰੱਖਿਆ, ਰਵੱਈਆ ਤਲਖ ਰੱਖਿਆ, ਜਿਸ ਦੇ ਚੱਲਦਿਆਂ ਹੁਣ ਭਾਰਤ ਨੇ ਜਿਹੜੀ ਏਅਰ ਸਟ੍ਰਾਈਕ ਕੀਤੀ ਹੈ ਔਰ LOC Bharat ਨੇ ਪਾਰ ਨਹੀਂ ਕੀਤੀ। ਵੱਡੀ ਗੱਲ ਦੱਸ ਦਈਏ ਕਿ ਭਾਰਤ ਨੇ LOC ਦੀ ਉਲੰਘਣਾ ਨਹੀਂ ਕੀਤੀ। LOC ਦੇ ਪਿੱਛੇ ਪਿੱਛੇ ਰਹਿੰਦੇ ਹੀ ਜਿਹੜੀਆਂ ਮਿਸਾਈਲਾਂ ਆ ਉਹ ਅੱਤਵਾਦੀ ਟਿਕਾਣਿਆਂ ਦੇ ਉੱਤੇ ਦਾਗੀਆਂ, ਜਿਸ ਦੇ ਚੱਲਦਿਆਂ 8 ਲੋਕ ਮਰੇ ਹਨ ਤੇ 35 ਜ਼ਖਮੀ ਹੋਏ ਹਨ। ਇਹ ਜਿਹੜੀ ਖਬਰ ਸਾਡੇ ਤੱਕ ਪਹੁੰਚ ਰਹੀ ਹੈ, ਤਾਂ ਭਾਰਤ ਦੀ ਵੱਡੀ ਕਾਰਵਾਈ ਆਪਰੇਸ਼ਨ ਸਿੰਦੂਰ ਦੇ ਤਹਿਤ 22 ਤਰੀਕ ਨੂੰ ਪਹਿਲਗਾਮ ਵਿਖੇ ਜੋ 26 ਬੇਕਸੂਰ ਭਾਰਤੀ ਮਾਰੇ ਸਨ, ਉਸ ਦਾ ਗੁੱਸਾ ਭਾਰਤੀਆਂ ਦੇ ਜ਼ਿਹਨ ਵਿੱਚ ਹੈ, ਜਿਸ ਦੇ ਚੱਲਦਿਆਂ ਇਹ ਸਖਤ ਕਾਰਵਾਈ ਹੋਈ ਹੈ। ਇੱਕ ਪਾਸੇ ਅੱਜ ਕਿਹਾ ਜਾ ਰਿਹਾ ਸੀ ਕਿ ਮੌਕ ਡਰਿਲ ਹੋਵੇਗੀ ਪੂਰੇ ਭਾਰਤ ਅੰਦਰ, ਲੇਕਿਨ ਦੇਰ ਰਾਤ ਜਿਹੜੀਆਂ ਮਿਸਾਈਲਾਂ ਬਰਸਾਈਆਂ ਗਈਆਂ ਹਨ Pakistan ਦੇ POK area, Pakistan occupied Kashmir ਦਾ ਜਿਹੜਾ ਏਰੀਆ ਹੈ, ਉੱਥੇ ਜਿਹੜੀਆਂ ਇਹ ਮਿਸਾਈਲਾਂ ਬਰਸਾਈਆਂ ਗਈਆਂ ਨੇ। ਇੱਕ ਵਾਰ ਫਿਰ ਤੋਂ ਦੱਸ ਦਿੰਦਾ ਜਿਹੜੇ ਸਾਡੇ ਦਰਸ਼ਕ ਹੁਣ ਜੁੜੇ ਆ ਕਿ ਬਹਾਵਲਪੁਰ, ਉੱਥੇ ਦੋ ਥਾਵਾਂ ਤੇ ਏਅਰ ਸਟ੍ਰਾਈਕ ਹੋਈ ਹੈ, ਕੋਟਲੀ ਵਿਖੇ, ਮੁਰਦੀਕੀਏ, ਮੁਜ਼ੱਫਰਾਬਾਦ ਜਿਸ ਨੂੰ ਹੁਣ ਪੂਰਾ ਬਲੈਕਆਊਟ ਕਰ ਦਿੱਤਾ ਗਿਆ ਹੈ, ਸਿਆਲਕੋਟ, ਗੁਲਪੁਰ, ਬਹਿੰਬਰ ਅਤੇ ਚੱਕ ਅਮਰੂ। ਤਾਂ ਅੱਤਵਾਦੀ ਜਿਹੜੇ ਟਿਕਾਣੇ ਆ, ਉਹਨਾਂ ਨੂੰ ਆਪਰੇਸ਼ਨ ਸਿੰਦੂਰ ਤਹਿਤ ਨਿਸ਼ਾਨਾ ਬਣਾਇਆ ਗਿਆ ਔਰ ਅੱਤਵਾਦੀਆਂ ਨੂੰ ਇੱਕ ਤਰ੍ਹਾਂ ਸਬਕ ਸਿਖਾਇਆ ਗਿਆ। ਔਰ ਦੱਸ ਦਈਏ ਕਿ ਇਹ ਲਸ਼ਕਰ ਤਾਇਬਾ ਅਤੇ ਜੈਸ਼ ਮੁਹੰਮਦ ਦੇ ਟਿਕਾਣੇ ਹਨ। ਜੈਸ਼ ਮੁਹੰਮਦ ਅਤੇ ਲਸ਼ਕਰ ਤਾਇਬਾ, ਤਾਂ Pakistan ਆਕੂਪਾਈਡ ਕਸ਼ਮੀਰ POK ਜਿਸ ਨੂੰ ਕਿਹਾ ਜਾਂਦਾ ਹੈ, ਉੱਥੇ ਇਹ ਜਿਹੜੇ 9 ਟਿਕਾਣੇ ਉਹਨਾਂ ਤੇ ਮਿਸਾਈਲਾਂ ਬਰਸਾਈਆਂ ਗਈਆਂ ਹਨ। ਔਰ Pakistan ਵਿੱਚ Emergency ਇੱਕ ਤਰ੍ਹਾਂ ਦੀ ਐਲਾਨੀ ਗਈ ਹੈ ਤੇ ਫਾਇਰ ਜੈਟਸ ਜਿਹੜੇ Pakistan ਦੇ, ਉਹਨਾਂ ਨੂੰ ਵੀ ਅਲਰਟ ਕਰ ਦਿੱਤਾ ਗਿਆ। ਔਰ ਸ਼ਹਿਬਾਜ਼ ਸ਼ਰੀਫ ਜੋ Pakistan ਦੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਨੇ ਵੀ ਇਸ ਗੱਲ ਨੂੰ ਕਬੂਲਿਆ ਹੈ, ਬਖਲਾਹਟ ਹੈ, ਹੜਕੰਪ ਹੈ, ਲੇਕਿਨ ਮਾਹੌਲ ਪੂਰਾ ਤਲਖ ਬਣ ਚੁੱਕਾ ਹੈ। ਹਾਲਾਂਕਿ ਭਾਰਤ ਵਿੱਚ ਜਿਹੜੇ ਸਾਡੇ ਲੀਡਰ ਨੇ, ਨੁਮਾਇੰਦੇ ਨੇ, ਉਹਨਾਂ ਨੇ ਇਹ ਜਿਹੜੀ ਏਅਰ ਸਟ੍ਰਾਈਕ ਹੋਈ ਉਸ ਦੀ ਸ਼ਲਾਘਾ ਕੀਤੀ ਹੈ, ਲੇਕਿਨ Pakistan ਵੱਲੋਂ ਹੁਣ ਰਵੱਈਆ ਤਲਖ ਅਪਣਾਇਆ ਜਾ ਰਿਹਾ। ਏਅਰ ਜੈਟਸ ਜਿਹੜੇ ਉਹਨਾਂ ਨੇ ਅਲਰਟ ਕਰ ਦਿੱਤੇ ਆ ਔਰ ਜੰਮੂ ਕਸ਼ਮੀਰ ਵਿੱਚ ਸਕੂਲ ਬੰਦ ਕਰ ਦਿੱਤੇ ਗਏ ਆ। ਤਾਂ ਜਿਹੜੇ ਮੌਕਾ ਆ ਉਸ ਨੂੰ ਦੇਖਦੇ ਹੋਏ ਜੰਮੂ ਕਸ਼ਮੀਰ ਵਿੱਚ ਸਕੂਲਾਂ ਨੂੰ ਬੰਦ ਕਰ ਦਿੱਤਾ। ਤੇ ਜੇ ਆਪਾਂ ਫਲਾਈਟਸ ਦੀ ਗੱਲ ਕਰੀਏ ਤਾਂ ਪੰਜਾਬ ਵੀ ਪ੍ਰਭਾਵਿਤ ਹੋਇਆ। ਪੰਜਾਬ ਵਿੱਚ ਵੀ ਜਿਹੜੀਆਂ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਤੇ ਅਗਲੇ ਆਰਡਰ ਤੱਕ ਫਲਾਈਟ ਸਾਰੀਆਂ ਬੰਦ ਹਨ। ਤਾਂ ਜਿਨ੍ਹਾਂ ਨੇ ਵੀ ਏਅਰਪੋਰਟ ਤੱਕ ਜਾਣਾ ਹੈ, ਉਹਨਾਂ ਨੂੰ ਬੇਨਤੀ ਹੈ ਕਿ ਪੂਰਾ ਰੂਲਸ ਨੂੰ ਚੈੱਕ ਕਰਕੇ ਜਾਓ, ਕਿਉਂਕਿ ਹੁਣ ਜਿਹੜੇ ਬਹੁਤ ਸਾਰੇ ਪੰਜਾਬੀ ਨੇ, ਖਾਸ ਕਰਕੇ ਜਿਹੜੇ ਸ਼੍ਰੀ ਅੰਮ੍ਰਿਤਸਰ ਸਾਹਿਬ ਏਅਰਪੋਰਟ ਵੱਲ ਗਏ ਹੋਏ ਆ, ਉਹਨਾਂ ਨੂੰ ਰਸਤੇ ਵਿੱਚ ਰੋਕਿਆ ਗਿਆ ਕਿਉਂਕਿ ਫਲਾਈਟਾਂ ਬੰਦ ਕਰ ਦਿੱਤੀਆਂ ਗਈਆਂ ਹਨ ਅਗਲੇ ਆਰਡਰ ਤੱਕ। ਸੋ ਇਹ ਇੱਕ ਵੱਡੀ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਆਪਰੇਸ਼ਨ ਸਿੰਦੂਰ ਦੇ ਤਹਿਤ ਭਾਰਤ ਦਾ ਵੱਡਾ ਐਕਸ਼ਨ ਹੈ। 9 ਅੱਤਵਾਦੀ ਜਿਹੜੇ ਟਿਕਾਣੇ ਆ, ਉਹਨਾਂ ਤੇ ਭਾਰਤ ਵੱਲੋਂ ਮਿਸਾਈਲਾਂ ਬਰਸਾਈਆਂ ਗਈਆਂ ਹਨ। ਅਤੇ ਜਿਹੜੀ ਗੱਲ ਸਮਝਣ ਵਾਲੀ ਇਹ ਆ ਕਿ ਆਮ ਲੋਕਾਂ ਨੂੰ ਅਤੇ ਜਿਹੜਾ ਆਰਮੀ ਏਰੀਆ ਉਹਨੂੰ ਟਾਰਗੇਟ ਨਹੀਂ ਕੀਤਾ ਗਿਆ। ਇਹ ਮਿਸਾਈਲਾਂ ਲਸ਼ਕਰੇ ਤਾਇਬਾ ਅਤੇ ਜੈਸ਼ ਮੁਹੰਮਦ ਦੇ ਜਿਹੜੇ ਅੱਤਵਾਦੀ ਟਿਕਾਣੇ ਆ, ਉਹਨਾਂ ਤੇ ਬਰਸਾਈਆਂ ਗਈਆਂ ਨੇ। ਇੱਕ ਵਾਰ ਫਿਰ ਤੋਂ ਦੱਸ ਦਿੰਦੇ ਆ ਕਿ ਬਹਾਵਲਪੁਰ, ਕੋਟਲੀ, ਮੁਰਦੀਕੀਏ, ਮੁਜ਼ੱਫਰਾਬਾਦ, ਸਿਆਲਕੋਟ, ਗੁਲਪੁਰ, ਬਹਿੰਬਰ ਅਤੇ ਚੱਕ ਅਮਰੂ, ਇਹ ਜਿਹੜੇ 9 ਟਿਕਾਣੇ ਅੱਤਵਾਦੀਆਂ ਦੇ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਏਅਰ ਸਟ੍ਰਾਈਕ ਹੋਈ ਹੈ। ਇੱਕ ਪਾਸੇ ਅੱਜ ਇਹ ਮੰਨਿਆ ਜਾ ਰਿਹਾ ਸੀ ਕਿ ਪੂਰੇ ਦੇਸ਼ ਵਿੱਚ ਮੌਕ ਡਰਿਲ ਹੋਵੇਗੀ, ਲੇਕਿਨ ਦੇਰ ਰਾਤ ਭਾਰਤ ਦਾ ਆਪਰੇਸ਼ਨ ਸਿੰਦੂਰ ਤਹਿਤ ਵੱਡਾ ਐਕਸ਼ਨ, ਜਿਸ ਦੇ ਚੱਲਦਿਆਂ ਲਸ਼ਕਰੇ ਤਾਇਬਾ ਤੇ ਜੈਸ਼ ਏ ਮੁਹੰਮਦ ਦੇ 9 ਟਿਕਾਣਿਆਂ ਤੇ ਮਿਸਾਈਲਾਂ ਬਰਸਾਈਆਂ ਗਈਆਂ ਹਨ। ਔਰ ਤੁਸੀਂ ਵੀ ਅਲਰਟ ਰਹਿਣਾ। Pakistan ਵਿੱਚ Emergency ਵਰਗਾ ਮਾਹੌਲ ਹੈ, ਲੇਕਿਨ ਤੁਸੀਂ ਵੀ ਅਲਰਟ ਰਹਿਣਾ। ਹੋ ਸਕਦਾ ਕਿਸੇ ਵੇਲੇ ਵੀ ਵਾਰਨਿੰਗ ਜਿਹੜੇ ਸਾਇਰਨ ਨੇ ਉਹ ਵੱਜ ਸਕਦੇ ਆ, ਕਿਉਂਕਿ Pakistan ਪੂਰਾ ਤੈਸ਼ ਵਿੱਚ ਹੈ। ਲੇਕਿਨ ਇਹ ਗੱਲ ਪੱਕੀ ਹੈ ਕਿ ਜੇ Pakistan ਇਸੇ ਤਰੀਕੇ ਗਲਤ ਕਾਰਵਾਈਆਂ ਕਰਦਾ ਰਿਹਾ ਤਾਂ ਉਹਨਾਂ ਕੋਲ ਇੰਨੀ ਸਮਰੱਥਾ ਨਹੀਂ ਹੈ ਕਿ ਉਹ ਭਾਰਤ ਨਾਲ ਪੰਗਾ ਲੈ ਸਕਣ ਤੇ ਉਸ ਤੋਂ ਬਾਅਦ ਟਿਕ ਸਕਣ। ਜੇ ਭਾਰਤ ਨਾਲ ਲੜਾਈ ਹੁੰਦੀ ਹੈ ਤਾਂ Pakistan ਦੇ ਦੰਦ ਖੱਟੇ ਹੋਣਾ ਜਿਹੜੇ ਅਸੀਂ ਸਮਝਦੇ ਹਾਂ ਕਿ ਉਹ ਬਹੁਤ ਆਸਾਨੀ ਨਾਲ ਭਾਰਤ ਜਿਹੜਾ Pakistan ਦੇ ਦੰਦ ਖੱਟੇ ਕਰ ਸਕਦਾ। ਪਵਨ ਰਾਣਾ ਜੀ ਕਹਿ ਰਹੇ ਕਿ ਅੰਮ੍ਰਿਤਸਰ ਏਅਰਪੋਰਟ ਕਲੋਜ਼ਡ। ਮੈਂ ਉਹੀ ਗੱਲ ਦੱਸ ਰਿਹਾ ਪਵਨ ਰਾਣਾ ਜੀ ਕਿ ਅਗਲੇ ਆਰਡਰਸ ਤੱਕ ਫਲਾਈਟਸ ਬੰਦ ਹਨ, ਤਾਂ ਤੁਸੀਂ ਪਲੀਜ਼ ਚੈੱਕ ਕਰਕੇ ਹੀ ਘਰੋਂ ਨਿਕਲੋ, ਕਿਉਂਕਿ ਏਅਰਪੋਰਟਸ ਦੇ ਉੱਤੇ ਇਸ ਸਮੇਂ ਤਣਾਅ ਵਾਲੀ ਜਿਹੜੀ ਸਥਿਤੀ ਬਣੀ ਹੋਈ ਆ ਔਰ ਲੋਕ ਪਰੇਸ਼ਾਨ ਵੀ ਹੋ ਰਹੇ, ਕਿਉਂਕਿ ਕੱਲ ਤੱਕ ਕੋਈ ਅਲਟੀਮੇਟਮ ਨਹੀਂ ਸੀ। ਜਿਨ੍ਹਾਂ ਦੀਆਂ ਫਲਾਈਟਸ ਅੱਜ ਸੀਗੀਆਂ ਜਾਂ ਰਾਤ ਵੇਲੇ ਸੀਗੀਆਂ, ਦੇਰ ਰਾਤ ਸੀਗੀਆਂ, ਉਹਨਾਂ ਨੂੰ ਕੋਈ ਅਲਟੀਮੇਟਮ ਨਹੀਂ ਸੀ, ਉਹਨਾਂ ਨੂੰ ਕੋਲ ਕੋਈ ਹਦਾਇਤ ਨਹੀਂ ਸੀ, ਕੋਈ ਗਾਈਡਲਾਈਨ ਨਹੀਂ ਸੀਗੀ, ਕਿਉਂਕਿ ਦੇਰ ਰਾਤ ਹੀ ਜਿਹੜਾ ਇਹ ਮਿਸਾਈਲਾਂ ਜਿਹੜੀਆਂ ਦਾਗੀਆਂ ਗਈਆਂ ਅੱਤਵਾਦੀ ਟਿਕਾਣਿਆਂ ਦੇ ਉੱਤੇ ਔਰ 9 ਟਿਕਾਣੇ ਜਿਹੜੇ ਆ ਉਹਨਾਂ ਤੇ, ਅੱਤਵਾਦੀ ਟਿਕਾਣੇ, ਆਪਾਂ ਇਹ ਨਾ ਕਹੀਏ ਕਿ ਸਿਵਿਲੀਅਨਸ ਦੇ ਉੱਤੇ ਅਟੈਕ ਹੈ ਜਾਂ Pakistan ਦਾ ਜਿਹੜਾ ਆਮ ਲੋਕ ਹੈ ਉਹਨਾਂ ਦੇ ਉੱਤੇ ਕੋਈ ਅਟੈਕ ਕੀਤਾ ਗਿਆ। ਇਹ ਅੱਤਵਾਦੀ ਟਿਕਾਣੇ ਜੋ ਪੀਓਕੇ ਦੇ ਵਿੱਚ ਸਨ, Pakistan ਆਕੂਪਾਈਡ ਕਸ਼ਮੀਰ, ਉੱਥੇ, ਔਰ ਐਲਓਸੀ ਦੀ ਉਲੰਘਣਾ ਨਹੀਂ ਕੀਤੀ ਗਈ, ਐਲਓਸੀ ਨੂੰ ਪਾਰ ਨਹੀਂ ਕੀਤਾ ਗਿਆ। ਆਪਣੀ ਸਰਜ਼ਮੀਨ ਤੇ, ਆਪਣੀ ਜ਼ਮੀਨ ਤੇ ਹੀ ਰਹਿ ਕੇ ਭਾਰਤ ਵੱਲੋਂ ਮਿਸਾਈਲਾਂ ਰਾਹੀਂ ਜਿਹੜਾ ਹਮਲਾ ਕੀਤਾ ਗਿਆ। ਔਰ ਜਿੱਦਾਂ ਹੀ ਸਾਡੇ ਕੋਲ ਕੋਈ ਹੋਰ ਅਪਡੇਟ ਆਉਂਦੀ ਹੈ ਤਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤਦ ਤੱਕ ਬਣੇ ਰਹਿਣਾ pb32 nawanshahr ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।